ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵੱਲੋਂ ਫੈਡਰੇਸ਼ਨ ਦੀ 81ਵਾਂ ਸਥਾਪਨਾ ਦਿਵਸ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਫੈਡਰੇਸ਼ਨ ਅਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਕੇ ਮਨਾਇਆ ਗਿਆ। ਇਸ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਪ੍ਰਵਿੰਦਰਜੀਤ ਸਿੰਘ ਬੁੱਟਰ, ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ, ਦਮਦਮੀ ਟਕਸਾਲ ਦੇ ਬੁਲਾਰੇ ਸੁਖਦੇਵ ਸਿੰਘ, ਫੈਡਰੇਸ਼ਨ ਮਹਿਤਾ ਦੇ ਪ੍ਰਧਾਨ ਅਮਰਬੀਰ ਸਿੰਘ ਢੋਟ, ਜਨਰਲ ਸਕੱਤਰ ਲਖਬੀਰ ਸਿੰਘ ਸੇਖੋਂ ਤੋਂ ਇਲਾਵਾ ਆਗੂ ਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸਨ, ਜਿਨ੍ਹਾਂ ਵੱਲੋਂ ਕਿ ਜਿਹੜੀ ਕਿ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਕੀਤੀ।
ਮਾੜੀ ਗੱਲ ਆ, ਕਿਉਂਕਿ ਸਮੁੱਚੀ ਮਾਨਵਤਾ ਦੀ ਗੱਲ ਅਸੀਂ ਕਰਦੇ ਹਾਂ, ਸਮੁੱਚੇ ਭਾਈਚਾਰੇ ਦੀ ਗੱਲ ਅਸੀਂ ਕਰਦੇ ਹਾਂ, ਤਾਂ ਉਸ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਮੁੜ ਉਸਾਰਨ ਦੀ ਗੱਲ ਆ, ਅੱਜ ਫੈਡਰੇਸ਼ਨ ਆਪਣੀ ਵਰ੍ਹੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ, ਤੋਂ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ। ਤੇ ਦੂਜੇ ਪਾਸੇ ਇਸ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਇੱਕ ਵੱਡਾ ਚੋਰ ਤੇ ਡਾਕੂ ਲੁਟੇਰਿਆਂ ਦਾ ਇੱਕ ਫੌਜ ਜਿਹੜੀ ਆ ਇਸ ਤੇ ਹਮਲਾ ਕਰਨ ਆਈ, ਤੋਂ ਉਹਨਾਂ ਦੇ ਬਦਲਾਅ ਵਾਸਤੇ ਵੀ, ਪੰਜਾਬ ਨੂੰ ਮੁੜ ਉਸਾਰਨ ਵਾਸਤੇ ਵੀ ਸਿਆਸੀ ਫਿਜ਼ਾ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਅਕਾਲੀ ਦਲ ਵਰਗੇ ਜਥੇਬੰਦੀਆਂ ਨੂੰ ਅੱਗੇ।